ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਇੱਕ ਵੀਡੀਓ ਜਿਹੜੀ ਬਹੁਤ ਹੀ ਜਿਹੜੀ ਇੱਕ ਦੋ ਦਿਨ ਹੋ ਗਏ ਵਾਇਰਲ ਹੋ ਰਹੀ ਸੀ, ਜਿਹਦੇ ਵਿੱਚ ਸਾਡੇ ਬਾਬਾ ਜੀ ਬਾਬਾ ਸੁਖਦੇਵ ਸਿੰਘ ਜੀ ਬਾਬਾ, ਜਿਹੜਾ ਕਿ ਪਿੰਡ ਸੱਦੂ ਸਾਹਿਬ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਥਾਣਾ ਚਗੱਤੇਵਾਲ, ਡਾਕਖਾਨਾ ਸ਼ੇਰਵਾਲ, ਸ਼ੇਰ ਖਾਨ। ਸੰਗਤ ਜੀ, ਇਸ ਬਾਬਾ ਜੀ ਦੀ ਇਹ ਵੀਡੀਓ 'ਚ ਸਾਰਾ ਆਪ ਜੀ ਦੇ ਬਾਰੇ ਦੱਸਿਆ ਵੀ ਮੇਰੀ ਮੇਰੇ ਭਤੀਜੇ ਵੱਲੋਂ ਜਿਹੜਾ ਕਿ ਕੁਝ ਥਾਂ ਦੀ ਖਾਤਰ ਬਾਬਾ ਜੀ ਦਾ ਵਿਆਹ ਹੋਇਆ ਸੀ, ਪਰ ਇਹਨਾਂ ਦੇ ਕੋਈ ਬੱਚੇ ਨਹੀਂ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਤੁਸੀਂ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੋਈ ਵੀਡੀਓ ਦੇਖੀ ਹੋਵੇਗੀ, ਜਿਸ ਵਿੱਚ ਦੋਸਤੋ ਬਜ਼ੁਰਗ ਬਾਪੂ ਦੇ ਭਤੀਜੇ ਵੱਲੋਂ ਬਜ਼ੁਰਗ ਬਾਪੂ ਦੀ ਦਾੜ੍ਹੀ ਪੁੱਟੀ ਜਾ ਰਹੀ ਹੈ ਅਤੇ ਉਸਦੇ ਗਿੱਟੇ ਵੀ ਤੋੜ ਦਿੱਤੇ ਗਏ ਨੇ ਅਤੇ ਬਾਪੂ ਦੇ ਨਾਲ ਕਾਫੀ ਜ਼ਿਆਦਾ ਕੁੱਟਮਾਰ ਕੀਤੀ ਗਈ ਹੈ। ਦੋਸਤੋ, ਇਹ ਸਾਰਾ ਮਾਮਲਾ ਪੈਲੀ ਨੂੰ ਲੈ ਕੇ ਹੋਇਆ ਹੈ ਤੇ ਪੈਲੀ ਦੇ ਮਾਮਲੇ ਨੂੰ ਲੈ ਕੇ ਹੀ ਬਾਪੂ ਦੇ ਨਾਲ ਕੁੱਟਮਾਰ ਹੋਈ ਹੈ। ਇਸ ਮਾਮਲੇ ਨੂੰ ਲੈ ਕੇ ਦੋਸਤੋ ਹੁਣ ਫਿਰੋਜ਼ਪੁਰ ਵਿਖੇ satkar committee ਵਾਲੇ ਵੀਰ ਪਹੁੰਚੇ ਨੇ। ਕੀ ਹੈ ਦੋਸਤੋ ਪੂਰਾ ਮਾਮਲਾ, ਆਓ ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਇੱਕ ਵੀਡੀਓ ਜਿਹੜੀ ਬਹੁਤ ਹੀ ਜਿਹੜੀ ਇੱਕ ਦੋ ਦਿਨ ਹੋ ਗਏ ਵਾਇਰਲ ਹੋ ਰਹੀ ਸੀ, ਜਿਹਦੇ ਵਿੱਚ ਸਾਡੇ ਬਾਬਾ ਜੀ ਬਾਬਾ ਸੁਖਦੇਵ ਸਿੰਘ ਜੀ ਬਾਬਾ, ਜਿਹੜਾ ਕਿ ਪਿੰਡ ਸੱਦੂ ਸਾਹਿਬ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਥਾਣਾ ਚਗੱਤੇਵਾਲ, ਡਾਕਖਾਨਾ ਸ਼ੇਰਵਾਲ, ਸ਼ੇਰ ਖਾਨ। ਸੰਗਤ ਜੀ, ਇਸ ਬਾਬਾ ਜੀ ਦੀ ਇਹ ਵੀਡੀਓ 'ਚ ਸਾਰਾ ਆਪ ਜੀ ਦੇ ਬਾਰੇ ਦੱਸਿਆ ਵੀ ਮੇਰੀ ਮੇਰੇ ਭਤੀਜੇ ਵੱਲੋਂ ਜਿਹੜਾ ਕਿ ਕੁਝ ਥਾਂ ਦੀ ਖਾਤਰ ਬਾਬਾ ਜੀ ਦਾ ਵਿਆਹ ਹੋਇਆ ਸੀ, ਪਰ ਇਹਨਾਂ ਦੇ ਕੋਈ ਬੱਚੇ ਨਹੀਂ। ਸਿਰਫ ਬਾਬਾ ਜੀ ਆਪਣੇ ਪਰਿਵਾਰ ਤੋਂ ਹੀ ਰਹਿ ਰਹੇ ਸੀ, ਆਪਣੇ ਭਰਾ ਕੋਲ, ਜਿਨ੍ਹਾਂ ਦਾ ਭਤੀਜਾ, ਜਿਨ੍ਹਾਂ ਦੀ ਪੂਰੀ ਅੱਖ ਇਹਨਾਂ ਦੀ ਥਾਂ ਤੇ ਸੀ। ਤੇ ਬੜੀ ਬੇਰਹਿਮੀ ਨਾਲ ਸੰਗਤ ਜੀ ਘੱਟੋ ਘੱਟ ਤਿੰਨ ਚਾਰ ਦਿਨ ਬਾਬਾ ਜੀ ਨੂੰ ਕਿਡਨੈਪ ਕਰਕੇ ਘਰ ਵਿੱਚ ਰੱਖਿਆ, ਜਿਨ੍ਹਾਂ ਤੇ ਬਾਬਾ ਜੀ ਦੀ ਕੁੱਟਮਾਰ ਕੀਤੀ ਗਈ। ਸੰਗਤ ਜੀ, ਬਾਬਾ ਜੀ ਨੂੰ ਦਾੜ੍ਹੀ ਤੋਂ ਫੜ ਕੇ ਬਹੁਤ ਹੀ ਜਿਹੜੀ ਭੱਦੀ ਸ਼ਬਦਾਵਲੀ ਉਸ ਬੰਦੇ ਨੇ ਬੋਲੀ ਕਿ ਸੁਣੀ ਨਹੀਂ ਜਾਂਦੀ। ਤੇ ਬਾਬਾ ਜੀ ਨੇ ਜਦੋਂ ਉਸ ਕਮਰੇ ਚੋਂ ਉੱਪਰੋਂ ਛਾਲ ਮਾਰੀ ਤੇ ਬਚਾਉਂਦਿਆਂ ਨਹੀਂ, ਤੇ ਬਾਬਾ ਜੀ ਦੇ ਜਿਹੜੇ ਗਿੱਟੇ ਆ ਇਹ ਦੋਨੇ ਜਿਹੜੇ ਹਿੱਲ ਗਏ, ਜਿਹੜੇ ਟੁੱਟ ਗਏ, ਤੇ ਨਾਲ ਹੀ ਜਿਹੜੀ ਆ ਉਂਗਲਾਂ ਸਾਰੀਆਂ ਫ੍ਰੈਕਚਰ ਹੋ ਗਈਆਂ। ਸੰਗਤ ਜੀ, ਅਜੇ ਤੱਕ ਇਹ ਜਿਹੜੀ ਖਬਰ ਆ ਇੱਕ ਮਹੀਨਾ ਹੋ ਗਿਆ, ਅੱਜ ਤੱਕ ਜਿਹੜੀ ਪ੍ਰਸ਼ਾਸਨ ਨੇ ਕੋਈ ਵੀ ਜਿਹੜੀ ਹੈਗੀ ਕਾਰਵਾਈ ਨਹੀਂ ਕੀਤੀ। ਤੋ ਸੰਗਤ ਜੀ, ਅੱਜ ਜਥੇਬੰਦੀ satkar committee ਪੰਜਾਬ ਭਾਈ ਦਮਨਜੀਤ ਸਿੰਘ ਜੀ ਜਲੰਧਰ ਤੋਂ, ਭਾਈ ਮਨਦੀਪ ਸਿੰਘ ਜੀ ਅੰਮ੍ਰਿਤਸਰ ਤੋਂ ਤੇ ਦਾਸ ਇੱਥੇ ਪਹੁੰਚੇ ਬਾਬਾ ਜੀ ਦੇ ਪਿੰਡ, ਜਿੱਥੇ ਕਿ ਬਾਬਾ ਜੀ ਨੂੰ ਭਰੋਸਾ ਦਿਵਾਇਆ। ਸੰਗਤ ਜੀ, ਅਸੀਂ ਇਸ ਵੀਡੀਓ ਰਾਹੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਅੱਠ ਤਰੀਕ ਦਿਨ ਵੀਰਵਾਰ
ਬਾਰਾਂ ਵਜੇ
ਬਾਰਾਂ ਵਜੇ ਇਹਨਾਂ ਦੇ ਪਿੰਡ ਦੇ ਗੁਰਦੁਆਰੇ ਸਾਹਿਬ ਤੁਸੀਂ ਜ਼ਰੂਰ ਪਹੁੰਚੋ, ਤਾਂ ਜੋ ਸਿੱਧੂ ਸਾਹਿਬ ਵਾਲਾ ਜੋ ਪਿੰਡ ਆ,
ਬਾਲੇ ਵਾਲੇ ਖਾਈ ਫਿਲਮ ਦੇ ਨਾਲ ਬਾਲੇ ਵਾਲੇ
ਪਿੰਡ ਬਾਲੇਵਾਲ
ਗੁਰਦੁਆਰਾ ਸਾਹਿਬ ਦਾ
ਤੇ ਗੁਰਦੁਆਰਾ ਸਿੰਘ ਸਭਾ, ਜਿੱਥੇ ਕਿ ਸਾਰੇ ਆਪਾਂ ਜਿਹੜੇ ਹੈਗੇ ਆ ਪੰਥ ਦਰਦੀ, ਉਹਨਾਂ ਨੂੰ ਬੇਨਤੀ ਕਰਦੇ ਆ ਕਿ ਬਾਰਾਂ ਵਜੇ ਦਾ ਸਮਾਂ ਆ, ਅੱਠ ਤਰੀਕ ਦਿਨ ਵੀਰਵਾਰ, ਬਾਲੇਵਾਲ ਗੁਰਦੁਆਰਾ ਸਿੰਘ ਸਭਾ, ਜਿੱਥੇ ਕਿ ਆਪਾਂ ਇਕੱਠ ਕਰਾਂਗੇ।
ਗੁਰਦੁਆਰਾ ਸਿੰਘ ਸਭਾ
ਤੇ ਪ੍ਰਸ਼ਾਸਨ ਨੂੰ, ਜੇ ਪ੍ਰਸ਼ਾਸਨ ਪਹਿਲਾਂ ਜੇ ਕਾਰਵਾਈ ਕਰਦਾ ਠੀਕ ਆ, ਤੇ ਜੇ ਨਹੀਂ ਕਰਦਾ ਅੱਠ ਤਰੀਕ ਨੂੰ ਸਾਡੀਆਂ ਸਾਰੀਆਂ ਸੰਗਤਾਂ ਵੱਲੋਂ ਇੱਕ ਇਕੱਠ ਰੱਖਿਆ ਜਾਵੇਗਾ ਬਾਬਾ ਜੀ ਦੇ ਪਿੰਡ, ਜਿਹੜਾ ਪ੍ਰਸ਼ਾਸਨ ਨੂੰ ਇੱਥੇ ਆਣ ਕੇ ਬਾਬਾ ਜੀ ਦੇ ਬਿਆਨ ਲੈ ਕੇ ਤੇ ਪਰਚਾ ਕਰਨੇ ਪਵੇਗਾ। ਤੇ ਸਾਡੀ ਐਸਐਸਪੀ ਸਾਹਿਬ ਨੂੰ ਬੇਨਤੀ ਹੈ ਕਿ ਇਸ ਬੰਦੇ ਦੀ ਵੀਡੀਓ ਜ਼ਰੂਰ ਸੁਣੀ ਜਾਵੇ। ਇਸ ਬੰਦੇ ਨੇ ਪ੍ਰਸ਼ਾਸਨ ਨੂੰ ਵੀ ਬਹੁਤ ਮਾੜੀ ਗੱਲਾਂ ਕੀਤੀਆਂ, ਤੇ ਪ੍ਰਸ਼ਾਸਨ ਨੂੰ ਸਾਡੀ ਐਸਐਸਪੀ ਨੂੰ ਬੇਨਤੀ ਕਿ ਆਪਣਾ ਇਹਨਾਂ ਦਾ ਦਰਦ ਦੇਖਦੇ ਹੋਏ ਤੁਸੀਂ ਕੱਲ ਜਾਂ ਪਰਸੋਂ ਪਰਚਾ ਕਰ ਦਿਓ। ਜੇ ਨਹੀਂ ਕਰਦੇ, ਅੱਠ ਤਰੀਕ ਨੂੰ ਸਾਰੀ ਸੰਗਤ ਨੂੰ ਸਾਡੇ ਵੱਲੋਂ ਬੇਨਤੀ ਹੈ ਕਿ ਜ਼ਰੂਰ ਪਹੁੰਚੋ, ਤਾਂ ਜੋ ਬਾਬਾ ਜੀ ਨੂੰ ਜਿਹੜਾ ਆ ਇਨਸਾਫ ਦਿਵਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਟ ਕੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਮਨਦੀਪ ਸਿੰਘ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ satkar committee ਪੰਜਾਬ, ਮੁੱਖ ਸੇਵਾਦਾਰ ਜਲੰਧਰ ਤੋਂ। ਭਾਈ ਸਾਹਿਬ ਭਾਈ ਦਵਿੰਦਰ ਸਿੰਘ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ satkar committee ਪੰਜਾਬ ਦੇ ਮੁਕੇਰੀਆਂ ਦੇ ਮੁੱਖ ਸੇਵਾਦਾਰ। ਮਨਦੀਪ ਸਿੰਘ ਜੀ, ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਮੁੱਖ ਸੇਵਾਦਾਰ। ਸੋ ਅਸੀਂ ਸਾਰੇ ਅੱਜ ਆਏ ਹਾਂ ਜੀ ਬਾਬਾ ਜੀ ਦੇ ਗ੍ਰਹਿ ਵਿਖੇ, ਜਿਨ੍ਹਾਂ ਦੀ ਵੀਡੀਓ ਕੁਝ ਦਿਨਾਂ ਤੋਂ, ਦੋ ਤਿੰਨ ਦਿਨਾਂ ਤੋਂ ਬੜੀ ਵਾਇਰਲ ਹੋ ਰਹੀ ਹੈ। ਤੋ ਸਾਰਿਆਂ ਨੇ ਵੇਖਿਆ ਵੀ ਬਾਬਾ ਜੀ ਨੇ ਕੀ ਵਤੀਰਾ ਕੀਤਾ ਇਹਨਾਂ ਦੇ ਭਤੀਜੇ ਨੇ, ਜਦ ਕਿ ਉਹ ਭਤੀਜਾ ਕਹਿਲਾਣ ਦੇ ਲਾਇਕ ਨਹੀਂਗਾ। ਬਾਬਾ ਜੀ ਦਾ ਨਾਂ ਸੁਖਜਿੰਦਰ ਸਿੰਘ ਆ, ਸੁਖਦੇਵ ਸਿੰਘ। ਇਹਨਾਂ ਨੂੰ ਸਾਰੇ ਸੁੱਖੀ ਬਾਬਾ, ਸੁੱਖਾ ਬਾਬਾ ਕਹਿੰਦੇ। ਉਹ ਬਾਬਾ ਐਵੇਂ ਨਹੀਂ ਨਾਮ ਇਹਨਾਂ ਨਾਲ ਜੁੜ ਗਿਆ। ਬਾਬਾ ਜੀ ਨੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਸੰਗਤ ਕੀਤੀ ਆ, ਕੌਮ ਲਈ ਬਹੁਤ ਸੰਘਰਸ਼ ਕੀਤਾ, ਬਹੁਤ ਸੇਵਾ ਕੀਤੀ ਆ। ਤੇ ਅੱਜ ਆਹ ਹਾਲਾਤ ਆ ਵੀ ਅੱਜ ਇੱਕ ਮਹੀਨਾ ਹੋ ਗਿਆ ਇਸ ਗੱਲ ਨੂੰ। ਉਹ ਬੰਦਾ ਨਸ਼ੇਈ ਆ, ਨੱਚਿਆ ਉਹਨੇ ਨਸ਼ੇ ਦੇ ਨਾਲ, ਕਿਤੇ ਗਲਤੀ ਨਾਲ ਉਹਦੇ ਕੋਲ ਵੀਡੀਓ ਵਾਇਰਲ ਹੋ ਗਈ ਤੇ ਸਾਨੂੰ ਪਤਾ ਲੱਗਾ, ਨਹੀਂ ਤੇ ਇੱਕ ਮਹੀਨਾ ਹੋ ਗਿਆ ਉਸ ਬੰਦੇ ਨੇ ਪ੍ਰਸ਼ਾਸਨ ਨੂੰ ਗਾਲਾਂ ਕੱਢੀਆਂ। ਉਸ ਤੋਂ ਬਾਅਦ ਪੰਜ ਦਿਨ ਬਾਬਾ ਜੀ ਨੂੰ ਭੁੱਖਾ ਰੱਖ ਕੇ ਕਮਰੇ ਦੇ ਅੰਦਰ ਬੰਦ ਕਰਕੇ ਰੱਖਿਆ। ਵੀਡੀਓ ਤੱਕ ਬਣਾਈ ਵੀ ਤੈਨੂੰ ਮਾਰ ਕੇ ਹੀ ਅੰਗੂਠਾ ਵੱਢ ਕੇ ਅੰਗੂਠਾ ਲਵਾ ਲੈਣਾ, ਤੈਨੂੰ ਨਹਿਰ 'ਚ ਸੁੱਟ ਦੇਣਾ, ਤੇਰਾ ਕੌਣ ਤੇਰੇ ਮਗਰ ਆਏਗਾ, ਕਿਸੇ ਨੂੰ ਤੇਰਾ ਪਤਾ ਵੀ ਨਹੀਂ ਲੱਗਣਾ। ਸੋ ਮਾਲਕ ਨੇ ਖੇਡ ਰਚਾਈ ਕਿ ਬਾਬਾ ਜੀ ਉੱਥੋਂ ਨਿਕਲੇ, ਸਾਰਿਆਂ ਦੇ ਵਿੱਚ ਗੱਲ ਪਹੁੰਚੀ ਆ। ਸੋ ਸਾਰੀ ਸਾਧ ਸੰਗਤ ਨੂੰ ਬੇਨਤੀ ਹੈ ਜੀ, ਅੱਠ ਤਰੀਕ ਬਾਰਾਂ ਵਜੇ ਪਿੰਡ ਬਾਲੇ ਵਾਲਾ ਸਰ ਸਿੰਘ ਸਭਾ ਗੁਰਦੁਆਰਾ ਸਾਹਿਬ ਪਹੁੰਚੋ ਜੀ। ਬਾਬਾ ਜੀ ਦੇ ਉਹ ਬੁਲਾਉਣ ਦਾ ਸੰਗਤ ਨੂੰ ਕਾਰਨ ਇਹ ਹੈ ਕਿ ਹੁਣ ਪੁਲਿਸ ਵਾਲੇ ਬਾਬਾ ਜੀ ਉੱਤੇ ਪ੍ਰੈਸ਼ਰ ਕਰਦੇ ਵੀ ਤੁਸੀਂ ਇੱਥੇ ਆਓ, ਇੱਥੇ ਆਓ, ਤੁਸੀਂ ਪਰਚਾ ਦੇਣਾ ਕਿ ਨਹੀਂ ਦੇਣਾ। ਤੁਸੀਂ ਦੱਸੋ, ਇਹ ਪੁੱਛਣ ਵਾਲੀ ਗੱਲ ਆ ਵੀ ਪਰਚਾ ਦੇਣਾ ਕਿ ਨਹੀਂ ਦੇਣਾ? ਬਾਬੇ ਦੇ ਹਾਲਾਤ ਵੇਖੋ ਕੀ ਹੈ। ਪ੍ਰਸ਼ਾਸਨ ਨੂੰ ਉਹ ਬੰਦਾ ਗਾਲਾਂ ਕੱਢ ਰਿਹਾ, ਫਿਰ ਪ੍ਰਸ਼ਾਸਨ ਪੁੱਛ ਰਿਹਾ ਵੀ ਪਰਚਾ ਦੇਣਾ ਕਿ ਨਹੀਂ ਦੇਣਾ। ਸੋ ਤੁਸੀਂ ਇਹ ਤੋਂ ਸਮਝ ਸਕਦੇ ਹੋ ਵੀ ਕਿੰਨਾ ਦਬਾਅ ਹੋਏਗਾ ਜਾਂ ਕਿੰਨਾ ਚੜਾਵਾ ਚੜਿਆ ਹੋਏਗਾ। ਅਸੀਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ, ਇੱਕ ਆਪਣੀ ਸੋਚ ਅਸੀਂ ਕਹਿੰਦੇ ਆ ਵੀ ਪ੍ਰਸ਼ਾਸਨ ਚਾਹੁੰਦਾ ਵੀ ਬਾਬੇ ਕੋਲੋਂ ਰਾਜੀਨਾਮਾ ਕਰਾ ਲਈਏ ਇੱਥੇ ਬੁਲਾ ਕੇ, ਨਹੀਂ ਤਾਂ ਸਾਰਿਆਂ ਨੂੰ ਕਾਨੂੰਨ ਦੀ ਜਾਣਕਾਰੀ ਆ ਵੀ ਬਿਆਨ ਜਿਹੜੇ ਉਹ ਮਰੀਜ਼ ਬੰਦੇ ਦੇ ਘਰ ਆ ਕੇ ਲਿੱਤੇ ਜਾਂਦੇ ਆ, ਜੇ ਹਸਪਤਾਲ ਆ ਤੇ ਹਸਪਤਾਲ ਜਾ ਕੇ ਲਿੱਤੇ ਜਾਂਦੇ ਆ। ਸੋ ਬਾਬਾ ਜੀ ਨੂੰ ਅਸੀਂ ਬੇਨਤੀ ਕੀਤੀ ਆ ਵੀ ਤੁਸੀਂ ਅੱਠ ਤਰੀਕ ਚਲੋ ਨਾਲ। ਸੋ ਸੰਗਤ ਨੂੰ ਅਸੀਂ ਬੇਨਤੀ ਕਰਦੇ ਆ ਵੀ ਸਾਰੇ ਵੱਧ ਚੜ ਕੇ ਆਪਣੀ ਜ਼ਿੰਮੇਵਾਰੀ ਸਮਝ ਕੇ ਪਹੁੰਚਣ ਇੱਥੇ, ਤਾਂ ਜੋ ਪ੍ਰਸ਼ਾਸਨ ਵੱਲੋਂ ਬਾਬੇ ਨਾਲ ਕੋਈ ਧੱਕਾ ਨਾ ਹੋ ਸਕੇ ਤੇ ਬਣਦੀ ਕਾਰਵਾਈ ਕੀਤੀ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਉਹੀ ਬਾਬਾ ਜੀ ਆਏ ਜਿਹੜੇ ਪਿਛਲੀ ਦਿਨੀ ਇੱਕ ਇਹਨਾਂ ਦੇ ਭਤੀਜੇ ਵੱਲੋਂ ਭਤੀਜੇ ਵੱਲੋਂ ਦਾੜੀ ਫੜ ਕੇ ਜਿਹੜਾ ਬਾਬਾ ਜੀ ਨੂੰ ਬਹੁਤ ਕੁੱਟਿਆ ਗਿਆ, ਉਹਨਾਂ ਦੇ ਕਮਰੇ ਵਿੱਚ ਉਹਨਾਂ ਨੂੰ ਕੈਦ ਕੀਤਾ ਗਿਆ ਚਾਰ ਪੰਜ ਦਿਨ, ਤੇ ਕਾਫੀ ਜਿਹੜਾ ਬਾਬਾ ਜੀ ਤੇ ਤਸ਼ੱਦਦ ਕੀਤਾ ਉਹਨਾਂ ਨੇ, ਕਾਫੀ ਮਾਰਿਆ ਕੁੱਟਿਆ।
ਵੀਡੀਓ ਵੀਡੀਓ
ਸੰਗਤ ਜੀ, ਬਾਬਾ ਜੀ ਦੇ ਘਰ ਇੱਥੇ ਫਿਰੋਜ਼ਪੁਰ ਵਿੱਚ ਪਹੁੰਚੇ ਆ ਤੇ ਅਸੀਂ ਜਿਹੜਾ ਪ੍ਰਸ਼ਾਸਨ ਨੂੰ ਇੱਕ ਦੋ ਦਿਨ ਦਾ ਟਾਈਮ ਦਿੰਨੇ ਆ ਵਿੱਚ, ਜੇ ਕੱਲ ਬਾਬਾ ਜੀ ਤੇ ਜਿਹੜੇ ਇਹਨਾਂ ਨੇ ਕੁੱਟਿਆ ਬਾਬਾ ਜੀ ਨੂੰ, ਇਹਨਾਂ ਦੇ ਭਤੀਜਾ ਸੀਗਾ ਜਿਨ੍ਹਾਂ ਨੇ ਦਾੜੀ ਫੜ ਕੇ ਬਾਬਾ ਜੀ ਦੇ ਕਕਾਰਾਂ ਦੀ ਬੇਅਦਬੀ ਕੀਤੀ ਔਰ ਕੇਸਾਂ ਦੀ ਕੇਸ ਪੱਟ ਕੇ ਤੇ ਬਾਬਾ ਜੀ ਨੂੰ ਬਹੁਤ ਜ਼ਿਆਦਾ ਮਤਲਬ ਪਰੇਸ਼ਾਨ ਕੀਤਾ ਗਿਆ, ਤੇ ਬਾਬਾ ਜੀ ਦੇ ਜਿਹੜੇ ਆ ਉਹਦੀ ਜਾਨ ਬਚਾਉਣ ਤੋਂ
ਵੀਡੀਓ ਬਣਾਈ ਲੱਭ।
ਬਸ ਬਾਬਾ ਜੀ ਬਸ।
ਆਪਣੇ ਜਿਹੜੇ ਗੁੱਟ ਵੀ ਤੜਾਲੇ ਜਿਹੜੇ ਆ ਪੈਰਾਂ ਦੇ ਜਿਹੜੇ ਹੈਗੇ ਆ ਜਿਹੜੇ ਗਿੱਟੇ ਉਹ ਵੀ ਤੋੜਤੇ, ਕਿਉਂਕਿ ਬਾਬਾ ਜੀ ਨੂੰ ਆਪਣੀ ਜਾਨ ਜਿਹੜੀ ਬਚਾਈ ਆ।
ਡਰ ਕੇ ਭੱਜੇ ਆ ਵੀ ਮੈਨੂੰ ਮਾਰ ਨਾ ਦੇਵੇ ਕਰੇ।
ਤੋ ਸੰਗਤ ਜੀ, ਸਾਡੀ ਬੇਨਤੀ ਆ ਕਿ ਕੱਲ ਅੱਠ ਤਰੀਕ ਨੂੰ ਇੱਥੇ ਆਪਾਂ ਇਹਨਾਂ ਦੇ ਪਿੰਡ ਇਕੱਠ ਕਰਾਂਗੇ ਤੇ ਜਿਹੜਾ ਵੱਡੇ ਲੈਵਲ ਤੇ ਉੱਥੇ ਪਰਚਾ ਕਰਾ ਕੇ ਬਾਬੇ ਨੂੰ ਇਨਸਾਫ ਦਿਵਾਵਾਂਗੇ। ਸੋ ਸੰਗਤ ਨੂੰ ਅੱਠ ਤਰੀਕ ਨੂੰ ਜ਼ਰੂਰ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜਿਹੜਾ ਬਲਕਾਰ ਸਿੰਘ ਮੇਰਾ ਭਰਾ ਸੀ, ਇਹਦੀਆਂ ਤਿੰਨ ਗੁੱਡੀਆਂ ਨੇ।
ਅੱਛਾ ਜੀ। ਹੂੰ।
ਇੱਕ ਗੁੱਡੀ ਮੁਕਤਸਰ ਮਲੋਟ, ਇੱਕ ਗੁੱਡੀ ਆ ਹੈ, ਇੱਕ ਧਗਾਣੇ ਆ ਜਿਹੜੀ ਸਿੱਧੀ ਆ ਵਿਚਾਰੀ, ਉੱਤੇ ਮੈਂ ਤੀਹ ਚਾਲੀ ਹਜ਼ਾਰ ਰੁਪਇਆ ਲਾਇਆ, ਬਿਮਾਰ ਹੋ ਗਈ ਮੋਗੇ, ਤੇ ਉਹ ਵਿਆਹੀ ਆ ਤੇ ਉਹਦੇ ਗੁੱਡੀ ਕਾਕਾ ਹੈ।
ਠੀਕ ਹੈ। ਅੱਛਾ, ਇਹ ਇਹ ਜਿਹੜਾ ਮੁੰਡਾ ਕੌਣ ਸੀਗਾ?
ਅੱਛਾ, ਇਹ ਤਾਂ ਦੱਸਦਾ ਹੁਣੇ ਬਹਿ। ਅੱਛਾ, ਇਹ ਦੋ ਮੇਰੇ ਭਤੀਜੇ ਨੇ, ਇੱਕ ਦਲਬੀਰ ਸਿੰਘ ਵੱਡਾ ਤੇ ਇੱਕ ਪ੍ਰਗਟ ਸਿੰਘ।
ਹੂੰ। ਹੂੰ। ਅੱਛਾ।
ਜਿਹੜਾ ਪ੍ਰਗਟ ਸਿੰਘ ਆ, ਉਹ ਕਬੱਡੀ ਖੇਡਦਾ ਸੀ ਬੜੀ, ਹੱਥ ਘੁੱਟਵਾਂ ਪਾਉਂਦਾ ਸੀ।
ਅੱਛਾ।
ਆ ਜਿਹੜਾ ਦਾੜੀ ਫੜੀ ਆ, ਅੱਛਾ, ਭਤੀਜਾ ਹੈ।
ਇਹ ਤੁਹਾਡਾ ਕੌਣ ਭਤੀਜਾ ਆ? ਅੱਛਾ।
ਉਦੋਂ ਵੱਡਾ ਇਹ ਜਿਹੜਾ ਦਲਬੀਰ ਸਿੰਘ।
ਅੱਛਾ।
ਤੇ ਇਹ ਦਲਬੀਰ ਸਿੰਘ ਨਾ ਮੈਂ ਮਤਲਬ ਉੱਥੋਂ ਪਿੰਡੋਂ ਆ ਕੇ ਸੀ ਆਪਦੇ ਸਹੁਰੀ ਵੀ ਗਰੀਬੀ ਕਰਕੇ, ਤੇ ਇਸੇ ਦੁਕਾਨ ਤੇ ਲੱਗ ਗਿਆ ਸੀ ਆਪਣੇ ਮਾਮੇ ਦੀ ਤੇ ਮਮਦੋਟ।
ਹੂੰ। ਅੱਛਾ।
ਤੇ ਪੰਜ ਸੱਤ ਰੁਪਈਆ ਲੈਂਦਾ ਸੀ ਵੀ ਚਲੋ ਬੱਚੇ ਤਿੰਨ ਚਾਰ ਗੁੱਡੀਆਂ ਨਿੱਕੀਆਂ ਨਿੱਕੀਆਂ।
ਹੂੰ।
ਅੱਛਾ, ਇਹ ਹੁਣ ਮੁੰਡਾ ਜਿਹੜਾ ਪ੍ਰਗਟ, ਇਹ ਖਾਂਦਾ ਸੀ ਨਸ਼ਾ।
ਜਿਹੜੇ ਤੁਹਾਨੂੰ ਫੜਿਆ, ਜਿਹੜਾ ਪ੍ਰਗਟ ਨਾ ਆਦਾ।
ਹਾਂ, ਇਹ ਨਸ਼ਾ, ਹਾਂ, ਇਹ ਖਾਂਦਾ ਸੀ ਨਸ਼ਾ, ਨਸ਼ਾ ਖਾਂਦਾ ਸੀ। ਤੇ ਇਹ ਵਿਆਹ ਤਾਂ ਉਹ ਵੱਡੇ ਮੁੰਡੇ ਨੇ, ਵੱਡੇ ਮੁੰਡੇ ਨੇ ਜਿਹਦੇ ਮਤਲਬ ਜੱਟ ਦੀ ਧੀ ਆ ਤੇ ਮਜਬੀ ਉਹਦੇ ਮਜਬ ਉਹਦੇ ਘਰੇ ਸੀ, ਮਜਬ ਦੇ ਪੇਟੋਂ ਮੁੰਡਾ, ਇਹ ਕੁੜੀ ਕੁੜੀ ਜਿਹਦੀ ਉਹਦੇ ਘਰੇ ਆ, ਇਹ ਨਿਕਲ ਗਈ ਸੀ।
ਅੱਛਾ।
ਤੇ ਫਿਰ ਇਹਦੇ ਬਾਤ ਵੀ ਚੱਲ ਟਿਕ ਜੂਗਾ ਤੇ ਅਮਲੀ ਹੈਗਾ, ਇਹਨੂੰ ਰਿਸ਼ਤਾ ਨਹੀਂ ਕਿਸੇ ਕਰਨਾ।
ਹੂੰ।
ਮੇਰੀ ਮੇਰੇ ਭਤੀਜੇ ਦੀ ਸੱਸ ਨੇ ਮਮਦੋੜ ਕੀ ਪਿੰਡ ਦਾ ਨਾਂ, ਸੋਈਏ
ਹੂੰ।
ਉਹਦੇ ਸਵਾ ਸਵਾਈ ਗਏ, ਸਵਾਈ ਗਏ।
ਕੇ, ਸੋਈਏ ਕੇ, ਸੋਈਏ ਕੇ। ਅੱਛਾ, ਇਹ ਮੁੜ ਕੇ ਮੁੰਡਾ ਜਿਹੜਾ ਨਾ, ਇਹਦੀ ਤਿੰਨ ਕਨਾਲਾਂ ਪੈਲੀ ਗੂਠਾ ਲਵਾ ਕੇ ਜਰਨੈਲ ਸਿੰਘ ਉਰਫ ਘੁੱਦੀ ਸਨ ਆਫ ਚੰਨਣ ਸਿੰਘ ਖਾ ਗਿਆ। ਤਿੰਨ ਤਿੰਨ ਕਨਾਲਾਂ, ਦੋ ਕਨਾਲਾਂ ਵੇਚਤੀ ਆ ਤੇ ਕਨਾਲ ਹੈਗੀ ਜਿਹਦੇ ਸਾਡੇ ਗੂਠਾ ਪ੍ਰਗਟ ਸਿੰਘ ਨੇ ਤੇ ਘੁੱਦੀ ਦੇ ਘੁੱਦੀ ਲੈਂਦਾ ਜਰਨੈਲ ਸਿੰਘ ਘੁੱਦੀ।
ਪ੍ਰਗਟ ਸਿੰਘ ਨੇ? ਅੱਛਾ। ਹੂੰ।
ਦੋ ਕਨਾਲਾਂ ਵੇਚ ਕੀਤੀ ਆ ਤੇ ਇੱਕ ਕਨਾਲ ਰਹਿੰਦੀ ਜਿਹਦਾ ਸਾਡੇ ਧੌਣ ਤੇ ਗੂਠਾ ਰੱਖ ਕੇ ਨਾਲੇ ਬੰਬੀ ਦਾ ਪਾਣੀ ਲਾਉਂਦਾ, ਨਾਲਿਆਂ ਦਾ ਠੇਕਾ ਦਿਓ ਘੁੱਦੀ ਜਰਨੈਲ ਸਿੰਘ।
ਅੱਛਾ।
ਅੱਛਾ, ਇਹ ਹੁਣ ਇਹਨੇ ਨੂੰ ਮਤਲਬ ਪੰਜ ਚਾਰ ਮਹੀਨੇ ਰੱਖਿਆ ਸ਼ਹਿਰ, ਸ਼ਹਿਰ ਕੋਠੀ ਤੇ ਕਬਜ਼ਾ ਕੀਤਾ ਇਹਨੇ ਘੁੱਦੀ ਨੇ।
ਹੂੰ। ਅੱਛਾ।
ਤੇ ਇਹਦੀ ਇੱਕ ਵਿਆਹੁੜਿਆ ਸੱਦੂ ਵਾਲੇ ਤੇ ਦੂਜੀਆਂ ਜੀ ਇੱਕ ਮਾਵਾਂ ਧੀਆਂ ਨੇ, ਇਹਨੇ ਉਹ ਜਨਾਨੀਆਂ ਮਾੜੀਆਂ ਰੱਖੀਆਂ ਨੇ, ਸਮਝੇ ਨਾ।
ਹੂੰ ਹੂੰ ਹੂੰ।
ਅੱਛਾ, ਤੇ ਇਹਦੇ ਕੋਲ ਇੱਕ ਤਿੰਨ ਸੌ ਪੰਦਰਾਂ ਬੋਰ ਆ, ਇੱਕ ਪਿਸਤੌਲ ਆ। ਇਹ ਕਰ ਦੇਣੇ ਨੇ ਤੇ ਤੈਨੂੰ ਕੁੱਟਮਾਰ ਕਰ ਦੇਣੀ ਆ ਤੇ ਬੰਦੂਕਾਂ ਚਲਾ ਦੇਣੀਆਂ, ਤੇ ਚੌਂਕੀ ਵਾਲੇ ਜਿਹੜੇ ਇਹਦੀ ਫਾਵਰ ਕਰਦੇ ਨੇ, ਉਹਨਾਂ ਨੂੰ ਉਹਨਾਂ ਨੂੰ ਚੋਗਾ ਦੇ ਦਿੰਦਾ ਚਕੱਤੇ ਵਾਲੇ ਦੇ।
ਅੱਛਾ। ਹੂੰ। ਅੱਛਾ, ਸਾਰੀ ਪੁਲਿਸ। ਠੀਕ ਠੀਕ ਆ।
ਅੱਛਾ, ਉਸ ਤੋਂ ਬਾਅਦ ਵੀ ਇਹਨੇ ਉਹ ਮੁੰਡੇ ਨੂੰ ਪਹਿਲੋਂ ਕੱਢਿਆ ਤੇ ਮੈਨੂੰ ਤਰਸ ਆਇਆ ਵੀ ਭਤੀਜਾ ਲਊਗਾ, ਤੇ ਮੈਂ ਕਿਹਾ ਚੱਲ ਦੋਵੇਂ ਜੀ ਰੋਟੀ ਪਕਾਓ ਤੇ ਖਾਓ ਤੇ ਨਾਲੇ ਮੈਨੂੰ ਖਵਾ, ਮੇਰੀ ਉਮਰ ਪਿਛਾਂਹ ਜਾ ਰਹੀ ਆ ਤੇ ਤੈਨੂੰ ਮੈਂ ਘਰ ਬਾਹਰ ਲਵਾ ਦੇਗਾ, ਤੂੰ ਤਿੰਨ ਕਨਾਲ ਤੇਰੀ ਗਈ ਤੇ ਚੱਲ ਇਹ ਤੂੰ ਸਾਂਭ ਲਈ।
ਹੂੰ।
ਮੈਨੂੰ ਸਾਰਿਆਂ ਦੇ ਬਾਬਾ, ਮੈਨੂੰ ਸਾਰਿਆਂ ਦੇ ਬਾਬਾ ਅਮਲੀ ਲਿਆਂਦਾ ਈ, ਨਸ਼ਾ ਪੱਤਾ ਖਾਂਦਾ, ਤੈਨੂੰ ਸਾਂਭੇਗਾ।
ਅੱਛਾ, ਉੱਪਰ ਕਰ ਲਓ। ਅੱਛਾ। ਹੂੰ। ਹੂੰ।
ਅਮਲੀ ਕਾ ਵਸਾਹ ਨਾ ਕੀਜੇ ਜੇ ਕਾ ਪਾਰਵ ਸਾਹਿਬ ਗੁਰਬਾਰਾ ਦੀ ਬਾਣੀ ਫਰਮਾਉਂਦੀ। ਮੈਂ ਮਾੜਾ ਮੋਟਾ ਕਥਾ ਵਾਚਕ ਆ, ਐਡਾ ਨਹੀਂ, ਤੇ ਖੰਡ ਪਾਠੀਆਂ ਤੇ ਮੈਂ ਨਾਹਰ ਸਿੰਘ ਸੰਤ ਸਨੇਹਾਲ ਉਹਨਾਂ ਕੋ ਪੜ੍ਹਿਆ।
ਬਿਲਕੁਲ ਬਿਲਕੁਲ। ਅੱਛਾ। ਹੂੰ।
ਫਿਰ ਬਾਬਾ ਆਤਮਾ ਸੋ ਬੂੜੀ ਵਾਲੇ ਗੱਦਿੱਤੇ ਵਾਲਾ ਹੈਗਾ, ਉਹਨਾਂ ਕੋ ਪੜ੍ਹਿਆ ਵਿਦਵਾਨ ਚੋਟੀ ਦੇ।
ਅ, ਇਹ ਸੀਤਲ ਜਿਹੜਾ ਆਪਣੇ ਢਾਡੀ ਜਥਾ ਸੀਤਲ ਜਿਹੜੇ।
ਫਿਰ ਫਿਰ ਉਹਨਾਂ ਨੇ ਜੀ ਮੈਂ ਜੋਗਾ ਸਿੰਘ ਜੋਗੀ ਦੇ ਨਾਲ ਉਹ ਮੈਨੂੰ ਨੇ ਬਾਹਰ ਕੱਢਣ ਤੇ ਆ ਜਾ, ਖਾਣਾ ਪੀਣਾ ਮੇਰੇ ਕੋਲ।
ਹਾਂ, ਜੋਗਾ ਸਿੰਘ ਜੋਗੀ।
ਮੈਂ ਹਾਂ ਵੀ ਮੈਂ ਤੁਹਾਨੂੰ ਗੱਲ ਸੁਣਾਵਾਂ, ਆਂਦਾ ਸੁਣਾ।
ਹੂੰ।
ਮੈਂ ਕਿਹਾ ਕਵੀਸ਼ਰੀ ਚ ਸੁਣਾਵਾਂਗਾ ਉਸ ਤਰ੍ਹਾਂ ਹੀ, ਹੁਣ ਮੈਂ ਸੁਣਾ ਨਹੀਂ ਸਕਦਾ।
ਹੂੰ।
ਉਹਨੇ ਭੁੱਲ ਗਈ ਨਮਾਜ਼ ਛਿੱਤਰਾਂ ਦੀ ਮਾਰੀ, ਤੇ ਮੈਂ ਤੁਹਾਨੂੰ ਇੱਕ ਮਾੜੀ ਰਾਗ ਜੀ ਸੁਣਾ ਦੇਣਾ। ਦਲ ਦੁੱਖ ਪ੍ਰਦੇਸ਼ ਦੇ ਬੁਰੇ ਹੁੰਦੇ, ਘਰੋਂ ਜਾ ਕੇ ਬੇ ਆਰਾਮ ਰਹਿਣਾ।
ਹੂੰ।
ਅੱਜ ਨਾ ਘਰੇ ਹਕੂਮਤਾਂ ਕੀਤੀਆਂ ਨੇ, ਉਹਨਾਂ ਕਿਸੇ ਦੇ ਕੀ ਗੁਲਾਮ ਰਹਿਣਾ। ਜੋਗਾ ਸਿੰਘ ਮੈਂ ਕਰੋ ਗਾਲਾਂ ਦਾ, ਮੈਂ ਗੱਲ ਕੀ ਕਰਾਂ ਤੇ ਤੁਸੀਂ ਇਹਦੇ ਸਿ- ਸਿਰੇ ਤੇ ਪੜ ਗਿਆ। ਜੋਗਾ ਸਿੰਘ ਮੈਨੂੰ ਕਹਿੰਦਾ ਖਾਣਾ ਪੀਣਾ ਪੈਂਦਾ ਮੇਰੇ ਨਾਲ ਤਾਂ ਆਵਾਜ਼ ਚੁੱਕਣ ਤੇ ਮੈਂ ਪ- ਉਤਲੀ ਬਹਿ ਚ ਗ- ਭੋਗ ਪਾਉਣਾ, ਮੇਰੇ ਨਾਲ ਭੋਗ ਨਹੀਂ ਕੋ ਪਾਉਣਾ।
ਹੂੰ।
ਮੈਂ ਪੰਜ ਹਜ਼ਾਰ ਨਾਮ ਰੱਖਿਆ।
ਅੱਛਾ।
ਸ਼ੇਰ ਖਾਨ ਢੇਰੂ ਚ ਪੰਜ ਹਜ਼ਾਰ ਨਾਮ ਰੱਖਿਆ।
ਅੱਛਾ, ਫੇਰ ਕੀ ਗੱਲ ਹੋਈ ਤੁਹਾਡੀ ਬਾਬਾ ਜੀ?
ਅੱਛਾ, ਫੇਰ ਜੀ ਗੱਲ ਹੋਈ ਆ ਵੀ ਇਹ ਮੁੰਡੇ ਨੂੰ ਨੇ ਕੱਢਤਾ, ਮੈਂ ਘਰੇ ਲੈਂਦਾ ਵੀ ਰੋਟੀ ਪਕਾਓ ਤੇ ਖਾਓ।
ਭਲਾ ਹੀ ਕੀਤਾ ਤੁਸੀਂ।
ਆ ਭਲਾ। ਤੇ ਮੈਂ ਕਿਹਾ ਚੱਲ ਭਤੀਜਾ ਲਊਗਾ ਹੈ। ਅੱਛਾ, ਇਹ ਦਸ ਕੁ ਦਿਨ ਸਹੀ ਰਿਹਾ। ਮੈਂ ਕਿਹਾ ਨਸ਼ਾ ਛੱਡ ਜੂਗਾ, ਨਸ਼ਾ ਛੱਡ ਜੂ, ਕੋਈ ਗੱਲ ਨਹੀਂ, ਲੋਕੀ ਖਾਂਦੇ ਵੀ ਛੱਡਦੇ ਹੁੰਦੇ, ਛੱਡ ਜੂ। ਇਹ ਬਾਬਾ ਜੀ ਨਸ਼ਾ ਛੱਡ ਕੇ ਨਾ ਇਹ ਜ਼ਿਆਦਾ ਖਾਣ ਲੱਗ ਪਿਆ। ਇਹ ਗਿਆਰਾਂ ਵਜੇ ਤੇ ਦਿਨੇ ਉੱਠਦਾ ਰਿਹਾ, ਛੇ ਵਜੇ ਚਾਹ, ਛੇ ਵਜੇ ਚਾਹ ਪੀਂਦਾ ਐਡਾ ਐਡਾ ਗਲਾਸ।
ਹੂੰ। ਅੱਛਾ।
ਤੇ ਫਿਰ ਮੈਂ ਕਿਹਾ ਤੂੰ ਆਪਦੀ ਦਿਹਾੜੀ ਦੱਪਾ ਜਾ, ਜੇ ਨਾ ਮਿਲੇ ਨਹਾ ਧੋ ਕੇ ਤੇ ਆਪਦਾ ਲੰਮਾ ਪਾਓ।
ਹੂੰ, ਸਹੀ ਆ, ਭਲਾ ਭਲਾ ਹੀ ਕੀਤਾ।
ਭਲਾ ਹੀ। ਇਹ ਮਹਾਰਾਜ ਛੇ ਵਾਰੀ ਨੂੰ ਚਾਹ ਪਿਉਣੀ ਤੇ ਰੋਟੀ ਪਾਣੀ ਸਬਜ਼ੀ ਪਾਣੀ ਸਾਰਾ ਮੇਰਾ।
ਹੂੰ। ਹੂੰ।
ਇਹਨੇ ਪੰਜਾਹ ਰੁਪਏ ਵੀ ਨਹੀਂ ਮੇਰੇ ਹੱਥ ਤੇ ਰੱਖੇ ਵੀ ਆ ਖੰਡ ਲਿਆ।
ਹੂੰ।
ਅੱਛਾ, ਉਹ ਮੁੰਡਾ ਹੈ ਜਿਹੜਾ ਦਿਹਾੜੀ ਲੱਗਿਆ, ਉਹਨੇ ਕਿਹਾ ਦਸ ਹਜ਼ਾਰ, ਅਹ ਚਾਚਾ ਹਜ਼ਾਰ ਤਾਂ ਮੇਥੋਂ ਲੈ ਗਿਆ ਤੇ ਦੋ ਸੌ ਤੇਥੋਂ ਲੈ ਗਿਆ।
ਹੂੰ। ਅੱਛਾ।
ਉਹ ਮੈਂ ਕਿਹਾ ਮੇਥੋਂ ਤਾਂ ਦੋ ਸੌ, ਚਾਰ ਸੌ, ਪੰਜ ਸੌ, ਮੈਂ ਕਿਹਾ ਤਿੰਨ ਹਜ਼ਾਰ ਰੁਪਈਆ ਲੈ ਗਿਆ ਤੇ ਛੱਬੀ ਹਜ਼ਾਰ ਰੁਪਈਆ ਮੈਂ ਤੇ ਲਾਇਆ। ਇਹਦਾ ਨੱਕ ਟੁੱਟ ਗਿਆ ਤੇ ਕੀੜੇ ਪਏ ਵਿੱਚੋਂ ਨਿਕਲੇ ਨੱਕ ਚੋਂ, ਆਪਰੇਸ਼ਨ ਕਰਾਇਆ।
ਵਾਹਿਗੁਰੂ।
ਉਹਨੇ ਕੁੱਦੀ ਨਹੀਂ ਲਾਇਆ, ਉਹਨੇ ਕਿਹਾ ਤੈਨੂੰ ਕੁਛ ਨਹੀਂ ਹੋਇਆ। ਛੱਬੀ ਹਜ਼ਾਰ ਰੁਪਈਆ ਲਾਇਆ ਹੈ ਤੇ ਘਰੇ ਲਿਆਂਦਾ ਹੈ।
ਅੱਛਾ। ਹੂੰ।
ਘਰੇ ਲਿਆਂਦਾ ਤੇ ਇਹ ਦਸ ਵਜੇ, ਕਦੇ ਗਿਆਰਾਂ ਵਜੇ, ਕਦੀ ਬਾਰਾਂ ਵਜੇ, ਕਦੀ ਇੱਕ ਵਜੇ।
ਹੂੰ।
ਗੁਆਂਢ ਕਸ਼ਮੀਰਾ ਸਿੰਘ ਨੂੰ ਪੁੱਛੋ ਵੀ ਰਾਤ ਸੀਟ ਹੀ ਨਹੀਂ ਆਉ- ਆਉਂਦਾ, ਕਸ਼ਮੀਰਾ ਭੁੱਲਰ ਲਾ ਕੇ।
ਅੱਛਾ। ਹੂੰ ਹੂੰ
ਅੱਛਾ, ਜਦੋਂ ਬਿਗਲ ਮਾਰਦਾ, ਮੈਂ ਕਿਹਾ ਯਾਰ ਤੂੰ ਸ਼ਰਾਬ ਪੀਣ ਲੱਗ ਪਿਆ ਹੈ। ਮੈਂ ਸੂਫੀ ਬੰਦਾ, ਪੰਜਾਹ ਵਰਿਆਂ ਦਾ ਨਸ਼ਾ ਪੱਤਾ ਨਹੀਂ ਖਾਂਦਾ ਨਾ। ਮੈਂ ਤੈਨੂੰ ਆਖਿਆ ਸ਼ਰਾਬ ਪੀਣੀ ਨਾ, ਪੀਣ ਵਾਲਾ ਬੰਦਾ ਮੇਰੇ ਘਰੇ ਜਾਈ, ਤੇ ਤੂੰ ਖੁਦ ਆਪ ਪੀਣ ਲੱਗ ਪਿਆ।
ਹੂੰ।
ਇਹ ਮਾੜਾ ਚੰਗਾ ਬੋਲਦਾ ਹੈ। ਮੈਂ ਛੋਟਾ ਇੱਕ ਮਾੜਾ ਜਿਹਾ, ਮੈਂ ਕਿਹਾ ਵੀ ਮੈਂ ਸਮਾਨ ਤੇਰਾ ਆਪਦਾ ਲੈ ਜਾ, ਆ ਪਿਆ ਹੈ ਘਰੇ, ਕੋਈ ਜੁ- ਜੁੱਲੀ ਤੇ ਕੋਈ ਭਾਂਡਾ ਛੰਨਾ। ਅੱਛਾ, ਦੂਜਾ ਕਸ਼ਮੀਰੇ ਦੇ ਘਰੇ ਰੱਖਿਆ। ਅੱਛਾ, ਮੈਂ ਮਾੜਾ ਜਿਹਾ ਛੋਟਾ ਜਿਹਾ ਐਂ ਕੀਤਾ ਵੀ ਡਰਾਵਾ ਡਾਡੂ ਹੈ, ਜੇ ਮਾਰਦਾ ਤੇ ਇੱਕੋ ਇੱਕੋ ਬੜਾ ਹੀ ਡਰਾਵਾ ਵੀ ਡਾਡੂ।
ਹੂੰ, ਇਸ ਗੱਲ ਆ। ਹੂੰ।
ਉਹਨੇ ਸੋਟਾ ਫੜ ਲਿਆ, ਸੋਟਾ ਫੜ ਲਿਆ ਤੇ ਅੱਧਾ ਘੰਟਾ ਘੁਲਦੇ ਰਹੇ ਆ ਗਲੀ 'ਚ, ਅੱਧਾ ਘੰਟਾ ਜੱਫੋ ਜੱਫੀ।
ਅੱਛਾ।
ਇੱਕ ਘੁੱਦੀ ਨੇ ਫਿਰ ਬੰਦਾ ਘੱਲਿਆ ਵੀ ਜੇ ਤਾਂ ਤੇਥੋਂ ਵਾਧੂ ਹੋ ਗਏ ਤੇ ਤਿੰਨੇ ਹੀ ਪੈ ਜਾਓ, ਉਹਦਾ ਟੱਬਰ ਤੇ ਤੂੰ ਤੇ ਉਹ ਮੁੰਡਾ, ਤੇ ਜੇ ਨਾ ਵਾਧੂ ਹੋਏ ਤਾਂ ਫਿਰ ਤੂੰ ਇਕੱਲਾ ਹੀ ਸਾਂਭ ਲਈ। ਜੇ ਸੋਟਾ ਨੇ ਫੜ ਕੇ ਸੁੱਟਤਾ ਨਾ, ਤੇ ਉਹਨੇ ਕਿਹਾ ਜਾ ਹੁਣ ਮੈਂ ਸੰਭਾਲ ਲਾਂਗਾ।
ਇਹਨੇ ਪ੍ਰਗਟ ਨੇ। ਇਹ ਫਿਰ ਮੈਨੂੰ ਤਾਂ ਬੋਲਣ ਦਾ ਨਹੀਂ, ਰੌਲਾ ਨਹੀਂ ਪਾਉਣਾ।
ਹੂੰ।
ਮੇਰੇ ਨੇ ਅਲਫ ਮੈਨੂੰ ਇਹਨੇ, ਤੁਸੀਂ ਵੇਖਿਆ ਜਿਵੇਂ।
ਅੱਛਾ, ਹੁਣ ਬਾਬੇ ਨੇ ਕੀ ਕੀਤਾ ਤੁਹਾਨੂੰ? ਨੰਗਾ ਕੀਤਾ ਇਹਨੇ?
ਹਾਂ, ਆਪ ਜਿਵੇਂ।
ਆ ਤੁਹਾਡੀ ਵੀਡੀਓ ਸੀਗਾ।
ਤੇ ਕਕਾਰ ਤੁਹਾਡੇ।
ਅੱਗੇ ਹੋ ਜਾਣਾ ਥੋੜਾ, ਅੱਗੇ ਕਰ।
ਸੁਣੋ, ਆ ਆ ਕੰਘਾ ਮੇਰਾ ਉੱਥੇ ਪਿਆ ਆ, ਕਿਰਪਾਨ ਹੀ ਮੇਰੀ ਲਾਹਤੀ ਆ।
ਅੱਛਾ।
ਤੇ ਸ੍ਰੀ ਸਾਹਿਬ ਤੇ ਮੇਰੇ ਕਾਗਜ਼ ਪੱਤਰ ਵੀ ਨੇ ਪਾੜ ਕੇ ਸੁੱਟੇ ਦੇ ਉੱਥੇ ਪਏ ਅੰਦਰ।
ਅੱਛਾ, ਟੈਨਸ਼ਨ ਨਾ ਲੈ, ਕੋਈ ਮਾਲਕ
ਟਾਈਮ ਹੋਏ ਤੂੰ ਟਾਈਮ।
ਕੋਈ ਨਹੀਂ ਬਾਬਾ।
ਜੇ ਨਹੀਂ ਮੰਨ ਲਓ ਟਾਈਮ ਟਾਈਮ ਦੀ ਗੱਲ ਹੁੰਦੀ ਕਿ ਕਿਹੜਾ ਇੱਥੇ।
ਬਾਬਾ ਜੀ, ਦਿਲ ਨਾ ਹੌਲਾ ਕਰੋ ਇੱਥੇ।
ਮਾਂ ਕੋ ਨਹੀਂ ਸਿਰ ਤੇ ਪਿਓ ਕੋ ਨਹੀਂ, ਭੈਣ ਮੇਰੀ ਕਰਦੀ ਹੈ ਲਵਰ, ਉਹ ਪਰ ਗੁਜ਼ਰ ਗਈ, ਭਣੋਈਆ ਗੁਜ਼ਰ ਗਿਆ।
ਉਹ ਕੋਈ ਗੱਲ ਨਹੀਂ,
ਤੇ ਸਾਰੇ ਮੈਨੂੰ ਖਾਣ ਵਾਲੇ ਨੇ, ਮੈਂ ਕੀ ਰੋਵਾਂ ਸਾਰੇ।
ਐਦਾਂ ਦਿਲ ਨਾ ਹੌਲਾ ਕਰੋ। ਅਸੀਂ ਓਦਾਂ ਹੀ ਅਸੀਂ ਸਾਰੇ ਧੰਨ ਸ੍ਰੀ
ਇਹਦਾ ਮੁੰਡਾ ਸਾ ਜਿਹਨੇ ਮਹੀਨਾ ਸਾਂਭਿਆ ਉਹ,
ਕੋਈ ਨੀ ਬਾਬੂ ਜੀ, ਤੇਰੇ ਨਾਲ ਹੀ ਹਰ ਇੱਕ ਦੀ
ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਰ ਆ।
ਜਿਹਨੇ
ਲਾ ਦੇ ਆਪਣੇ ਨੂੰ ਹੁੰਦਾ ਵੀ
ਅਸੀਂ
ਮਹੀਨਾ ਸਾਂਭਿਆ
ਲਾ।
ਜਿੰਨੇ ਗੁਰਸਿੱਖ ਨਾ, ਜਿੰਨੇ ਅੰਮ੍ਰਿਤਧਾਰੀ ਸਿੰਘ ਆ, ਸਾਰੇ ਤੁਹਾਡੇ
ਉਹਦੀ ਹੁਣ
ਬਾ।
ਭਰਾ ਨੇ।
ਉਹਦੀਆਂ ਚਾਰ ਗੁੱਡੀਆਂ, ਉਹ ਉਹ ਉਹਦੇ ਕੋਲ ਕੋਈ ਪੈਲੀ, ਉਹ ਪੰਜ ਸੱਤ ਸੌ ਰੁਪਈਆ ਲੈਂਦਾ, ਚਾਰ ਗੁੱਡੀਆਂ ਟੱਬਰ, ਉਹ ਉਹਨੂੰ ਪਾਲੂਗਾ, ਉੱਥੋਂ ਪੈਸੇ ਦੇਊ, ਜਿਹੜਾ ਉੱਥੇ ਚਾਰ ਤਿੰਨ ਚਾਰ ਲੱਖ ਲੱਗਣਾ ਉਹ ਕੌਣ?
ਹਾਂਜੀ।
ਇਹ ਕਹਿੰਦਾ ਥਾਣੇਦਾਰ ਸਾਨੂੰ ਆਖੀ ਜਾਂਦਾ ਪਰਚਾ ਕਰਾਉਣਾ ਹੀ ਕਿ ਨਹੀਂ ਕਰਾਉਣਾ, ਇੱਥੇ ਕੋਲ ਆ।
ਇੱਕ ਨਾ ਨਜਾਇਜ਼ ਫੋਨ ਬੜੇ।
ਮੈਂ ਕਿਹਾ ਮੈਂ ਨਹੀਂ ਆ ਸਕਦਾ।
ਅੱਛਾ।
ਉਹ ਧਮਕੀਆਂ ਦਿੱਤੀ ਜਾਂਦਾ, ਉਹ ਕੋਲ ਘੁੱਦੀ ਬੈਠਾ।
ਹਾਂ, ਨਹੀਂ ਉਹੀ ਤਾਂ ਤੈਨੂੰ ਨਹੀਂ ਪਤਾ ਬੰਦੇ ਤੇ ਸੱਟ ਲੱਗੀ, ਪਰਚਾ ਤੂੰ ਬਿਆਨ
ਅੱਛਾ।
ਉਹ ਜਿਹੜੇ ਮੇਰਾ ਵਿਰੋਧ ਉਹ ਜਿਹੜੇ ਮੇਰੇ ਵਿਰੁੱਧ ਉਹ ਬੈਠਾ ਜਿਹੜਾ ਮੇਰੇ ਨਾਲ ਕਰਾਇਆ, ਉਹ ਚੌਂਕੀ ਚਲਤੇ ਵਾਲੀ ਜਿਹੜੀ ਆ ਉਹ ਉਹਦੀ ਮੰਨਣ ਡਏ ਨੇ,
ਆ ਕੇ ਲਿਖੇਂਗਾ ਕਿ ਉੱਥੇ? ਕੋਈ ਨਾ,
ਅੱਛਾ।
ਉਹਨਾਂ ਸ਼ਰਾਬ ਪਿਆਉਂਦਾ
ਕੋਈ ਨਹੀਂ ਬਾਬਾ, ਸ਼ਰਾਬ ਪਿਲਾਉਨੇ ਆਪਾਂ ਨੂੰ।
ਜਰਨੈਲ ਸਿੰਘ ਘੁੱਦੀ।
ਤੂੰ ਬਹਿ ਇੱਥੇ ਜਰੀ ਕੁ।
ਚੱਕਰ ਹੋਰ ਵੀ ਹੈ ਨਾ ਹੁੰਦਾ, ਉਹ ਬੰਦੇ ਦਾ ਹੱਥ ਪੈਂਦਾ ਬਾਹਰ ਅੰਦਰ ਲੀਡਰਾਂ ਨਾਲ ਰਹਿੰਦਾ ਨਾ।
ਮੈਂ ਤਾਂ ਜਿੰਨਾ ਮਰਜ਼ੀ ਪੈਂਦਾ ਹੋਵੇ ਜੀ, ਇੱਥੇ ਜੰਗਲ ਰਾਜ ਥੋੜੀ ਆ ਕੋਈ।
ਕੋਈ ਗੱਲ ਨਹੀਂ, ਲੀਡਰ ਤਾਂ ਆਪਾਂ ਵੀ ਲੀਡਰ ਹੀ ਆ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, satkar committee ਵਾਲੇ ਵੀਰ ਫਿਰੋਜ਼ਪੁਰ ਵਿਖੇ ਪਹੁੰਚੇ ਨੇ। ਜੋ ਦੋਸਤੋ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੋਈ ਵੀਡੀਓ ਤੁਸੀਂ ਵੀ ਦੇਖੀ ਹੋਵੇਗੀ। ਬਾਪੂ ਦੇ ਨਾਲ ਦੋਸਤੋ ਉਹਦੇ ਭਤੀਜੇ ਵੱਲੋਂ ਹੀ ਕੁੱਟਮਾਰ ਕੀਤੀ ਗਈ ਹੈ। ਬਾਪੂ ਦੇ ਨਾਲ ਦੋਸਤੋ ਕਾਫੀ ਜ਼ਿਆਦਾ ਕੁੱਟਮਾਰ ਹੋਈ ਹੈ ਤੇ ਬਾਪੂ ਦੇ ਦੋਨੋਂ ਗਿੱਟੇ ਵੀ ਤੋੜ ਦਿੱਤੇ ਗਏ ਨੇ। ਤੇ ਦੋਸਤੋ ਇਹ ਸਾਰਾ ਰੌਲਾ ਪੈਲੀ ਨੂੰ ਲੈ ਕੇ ਸੀ। ਤੇ ਜੋ ਵੀ ਦੋਸਤੋ ਇਸ ਮਾਮਲੇ ਨੂੰ ਲੈ ਕੇ satkar committee ਵਾਲੇ ਵੀਰਾਂ ਨੇ ਜਾਣਕਾਰੀ ਸਾਂਝੀ ਕੀਤੀ ਹੈ, ਤੁਸੀਂ ਦੋਸਤੋ ਇਸ ਪੂਰੇ ਮਾਮਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਸਾਡੇ YouTube channel Max T V ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।